ਚੋਰ ਹੈ ਜੀ, ਚੋਰ ਹੈ,
ਸਾਰਾ ਟੱਬਰ ਚੋਰ ਹੈ।
ਉਹ ਲੋਕੀ ਕਹਿੰਦੇ ਕਿੱਥੇ ਰਹਿੰਦੇ, ਉਹ ਲੋਕੀ ਕਹਿੰਦੇ ਕਿੱਥੇ ਰਹਿੰਦੇ, ਲੋਕੀ ਕਹਿੰਦੇ ਕਿੱਥੇ ਰਹਿੰਦੇ,
ਵੱਡੇ ਠਾਕੇ ਇੱਥੇ ਰਹਿੰਦੇ।
ਚੋਰ ਹੈ ਜੀ, ਚੋਰ ਹੈ। ਨਾਰਥ ਚੋਰ ਹੈ, TRUE NORTH
ਚੋਰ ਹੈ, ਚੋਰ ਹੈ, ਚੋਰ ਹੈ।
ਨਾਰਥ ਸ਼ੋਰ ਨਾਰਥ ਸ਼ੋਰ
ਕਹਿੰਦੇ ਹੈ ਨਹੀਂ, ਹੈ ਨਹੀਂ।
ਪਹਿਲਾਂ ਕਹਿੰਦੇ ਸੀ ਪੈਣੀ ਪੈਣੀ,
ਹੁਣ ਕਹਿੰਦੇ ਹੈ ਨਹੀਂ, ਹੈ ਨਹੀਂ।
ਮਿੱਠਾ ਪਾਣੀ ਬੋਰਾਂ ਦਾ,
ਨਾ ਵਟਾ ਦੋ ਚੋਰਾਂ ਦਾ।
ਚੋਰ ਹੈ ਵੀ ਚੋਰ ਹੈ,
ਸਾਰਾ ਟੱਬਰ ਚੋਰ ਹੈ।
ਚੋਰ ਹੈ ਵੀ ਚੋਰ ਹੈ,
ਸਾਰਾ ਟੱਬਰ ਚੋਰ ਹੈ।
ਪਹਿਲਾਂ ਕਹਿੰਦੇ ਸੀ ਪੈਣੀ ਪੈਣੀ,
ਹੁਣ ਕਹਿੰਦੇ ਹੈ ਨਹੀਂ, ਹੈ ਨਹੀਂ।
ਪਹਿਲਾਂ ਕਹਿੰਦੇ ਸੀ ਪੈਣੀ ਪੈਣੀ,
ਹੁਣ ਕਹਿੰਦੇ ਹੈ ਨਹੀਂ, ਹੈ ਨਹੀਂ।
ਚੋਰ।
ਕੰਪਨੀ ਖੋਲਣਗੇ,
ਨਵਿਆਂ ਨੂੰ ਵੀ ਰੋਲਣਗੇ।
ਨਵੀਂ ਕੰਪਨੀ ਖੋਲਣਗੇ,
ਨਵਿਆਂ ਨੂੰ ਵੀ ਰੋਲਣਗੇ।
ਨਵੀਂ ਕੰਪਨੀ ਖੋਲਣਗੇ,
ਨਵਿਆਂ ਨੂੰ ਵੀ ਰੋਲਣਗੇ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਸਾਡਾ ਹੱਕ ਮਿੱਠਾ ਪਾਣੀ ਬੋਰਾਂ ਦਾ।
ਇੱਥੇ ਰੱਖ, ਇੱਥੇ ਰੱਖ।
ਚੋਰ ਹੈ ਵੀ ਚੋਰ ਹੈ, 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 ਚੋਰ ਹੈ।
ਹਰਵਿੰਦਰ ਰੰਧਾਵਾ ਚੋਰ ਹੈ, ਹਰਵਿੰਦਰ ਰੰਧਾਵਾ ਚੋਰ ਹੈ, ਚਲੋ
ਬਾਈ ਅਮਨਦੀਪ ਖੜ ਜਾ।
ਆ ਬਾਈ ਅੱਗੇ।
ਬਾਈ ਚੁੱਪ ਕਰ ਲਿਆ ਸਾਰੇ ਨੇ।
ਹਾਂਜੀ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅਸੀਂ ਸਾਰੇ ਇਕੱਠੇ ਹਾਂ, ਡਰਾਈਵਰ ਭਾਈ ਮੇਰੇ ਨਾਲ ਖੜੇ ਤੇ ਮੈਂ ਵੀ ਇਹਨਾਂ ਦੇ ਨਾਲ ਖੜਾ ਤੇ ਸਾਡੇ ਸਾਰਿਆਂ ਨਾਲ ਧੱਕਾ ਹੋਇਆ। ਕੰਪਨੀ ਦੇ ਚਲਾਈ ਸੀਗੀ ਤੇ ਕੰਪਨੀ ਦੇ ਵਿੱਚ ਕੰਮ ਵੀ ਬਹੁਤ ਚੱਲਿਆ ਤੇ ਮੈਂ ਕਦੀ ਪ੍ਰੋਫਿਟ ਨਹੀਂ ਦੇਖਿਆ ਕੰਪਨੀ ਦੇ ਵਿੱਚ ਹਜੇ ਤੱਕ। ਤੇ ਅਸੀਂ ਆਲ ਟੂਗੇਦਰ ਪੰਜ ਪਾਰਟਨਰ ਸੀਗੇ। ਸਾਨੂੰ ਪਹਿਲਾਂ ਮੈਂ ਤੇ ਪਰਮ, ਇੰਦਰਜੀਤ ਸਿੰਘ ਤੇ ਹਰਪ੍ਰੀਤ ਢੀਂਡਸਾ, ਤੇ ਉਸ ਤੋਂ ਬਾਅਦ ਜਦੋਂ ਅਸੀਂ ਯਾਰ ਲਿਆ ਤੇ ਉਸ ਤੋਂ ਬਾਅਦ ਆਪਣੇ ਨਾਲ ਜੁੜਿਆ ਹੈਗਾ ਮਨਪ੍ਰੀਤ ਬੱਤਰਾ। ਇਹ ਸਾਰੇ ਪਾਰਟਨਰ ਸੀਗੇ ਤੇ ਜਿੰਨ ਤੱਕ ਦਾ ਕੰਪਨੀ 'ਚ ਪੈਸੇ ਆਉਂਦੇ ਰਹੇ ਤੇ ਸਾਰੇ ਆਪਣੇ ਨਾਲ ਸੀ। ਹੌਲੀ ਹੌਲੀ ਜਦੋਂ ਐਂਡ ਤੇ ਜਦੋਂ ਪਤਾ ਲੱਗ ਗਿਆ ਵੀ ਕੰਪਨੀ ਖੋਖਲੀ ਹੋ ਗਈ, ਸਾਰੇ ਭੱਜ ਗਏ ਤੇ ਡਰਾਈਵਰ ਵਿਚਾਰੇ ਵੀ ਨਾਲ ਹੀ ਦੇ ਫਸੇ ਆ। ਤੇ ਇਹਨਾਂ ਦੇ ਅਸੀਂ ਦੇਣਦਾਰ ਆ, ਸਾਨੂੰ ਇਹਨਾਂ ਦੇ ਨਾਲ ਮੈਂ ਤਾਂ ਇਹਨਾਂ ਨਾਲ ਖੜਾ ਤੇ ਬਾਕੀ ਖੜੇ ਚਾਹੇ ਨਾ ਖੜੇ, ਜੋ ਵਾਹਿਗੁਰੂ ਨੇ ਕੀਤਾ ਵੀ ਮੇਰੇ ਕੋਲ ਹੋਇਆ ਕੁਛ ਮੈਂ ਦਊਂਗਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ TRUE NORTH FREIGHT SOLUTION ਦਾ ਪਾਰਟਨਰ ਬੋਲ ਰਿਹਾ। ਜੋ ਵੀ ਇਹ ਪ੍ਰੋਟੈਸਟ ਹੋ ਰਿਹਾ, ਡਰਾਈਵਰ ਕਰ ਰਹੇ ਹਨ, ਬਿਲਕੁਲ ਸਹੀ ਕਰ ਰਹੇ ਹਨ। ਡਰਾਈਵਰਾਂ ਨਾਲ ਤਾਂ ਚਲੋ ਧੱਕਾ ਹੋਇਆ ਹੋਇਆ ਤੇ ਮੇਰੇ ਨਾਲ ਵੀ ਧੋਖਾ ਕੀਤਾ ਗਿਆ। ਪੋਸਟਰ ਸਾਰੇ ਘੁੰਮ ਰਹੇ ਮੀਡੀਆ ਦੇ ਉੱਤੇ ਤੇ ਮੇਰੇ ਇਕੱਲੇ ਦੇ ਘੁੰਮ ਰਹੇ ਆ। ਅਸੀਂ ਪੰਜ ਪਾਰਟਨਰ ਸੀਗੇ ਤੇ ਪਰ ਇਹ ਪੋਸਟਰਾਂ ਦੇ ਵਿੱਚ ਮੈਨੂੰ ਇਕੱਲੇ ਨੂੰ ਹੀ ਸ਼ੋਅ ਕੀਤਾ ਗਿਆ ਵੀ ਮੈਂ ਟਰੂ ਨਾਰਥ ਨੂੰ ਇਕੱਲੇ ਨੂੰ ਸਾਰਾ ਕੁਝ ਔਨ ਕਰਦਾ ਹੈਗਾ। ਤੇ ਇਹ ਪੋਸਟਰ ਉੱਤੇ ਜਿਹੜੇ ਬਾਕੀ ਪਾਰਟਨਰਾਂ ਦੀ ਫੋਟੋਆਂ ਉਹਨਾਂ ਨੇ ਰਖਵਾਈਆਂ ਡਰਾਈਵਰਾਂ ਨੂੰ ਕਹਿ ਕੇ ਕਿ ਮੈਂ ਹੀ ਕੰਪਨੀ ਨਾਲ ਗਲਤ ਕੰਮ ਕੀਤਾ, ਤੇ ਮੈਂ ਕੋਈ ਗਲਤ ਕੰਮ ਨਹੀਂ ਕੀਤਾ। ਜਿਹੜੇ ਬੰਦੇ ਨੇ ਵੀ ਕਿਹਾ ਆ ਕੇ, ਜੇ ਉਹ ਚ ਰੇਣੀ ਵੀ ਸ਼ਰਮ ਹੈਗੀ ਆ ਨਾ, ਬੰਦਿਆਂ ਨੂੰ ਡਰਾਈਵਰਾਂ ਨੂੰ ਸਹੀ ਗੱਲ ਦੱਸੇ ਤੇ ਡਰਾਈਵਰਾਂ ਦੀ ਪੇ ਕਰੇ। ਮੈਂ ਡਰਾਈਵਰਾਂ ਦੇ ਨਾਲ ਆ। ਇੱਕ ਡਰਾਈਵਰ ਜੇ 100 ਡਰਾਈਵਰਾਂ ਨਾਲ, 400 ਉਹਨਾਂ ਦਾ ਘਰ ਪਿੱਛੇ ਹੋਰ ਵੀ ਉਹਨਾਂ ਦੇ ਨਾਲ ਦੇ ਹੈਗੇ, ਨਾਲ ਜੁੜੇ ਉਹਨਾਂ ਨਾਲ। ਤੇ ਮੈਂ ਚਾਹੁੰਦਾ ਵੀ ਡਰਾਈਵਰਾਂ ਦਾ ਇੱਕ ਇੱਕ ਪੈਸਾ ਦਿੱਤਾ ਜਾਵੇ। ਡਰਾਈਵਰਾਂ ਨੇ ਮੇਰੇ ਘਰ ਦੇ ਅੱਗੇ ਆ ਕੇ ਵੀ ਪ੍ਰੋਟੈਸਟ ਕੀਤਾ ਤੇ ਮੈਨੂੰ ਪਤਾ ਸੀ ਮੇਰੇ ਘਰ ਦੇ ਮੂਹਰੇ ਖੜੇ ਸਾਰੇ ਖੜੇ ਆ। ਆਪਾਂ ਕਿਸੇ ਪੁਲਿਸ ਨੂੰ ਨਹੀਂ ਸੱਦਿਆ ਤੇ ਜੇ ਮੈਨੂੰ ਡਰ ਹੋਵੇ ਮੈਂ ਰਾਈਟ ਅਵੇ ਪੁਲਿਸ ਨੂੰ ਸੱਦਦਾ। ਦੂਜਿਆਂ ਦੇ ਘਰ ਜਦੋਂ ਡਰਾਈਵਰ ਗਏ, ਅਗਲੇ ਨੇ ਰਾਈਟ ਅਵੇ ਪੁਲਿਸ ਨੂੰ ਸੱਦਿਆ ਤੇ ਉਹਨਾਂ ਨੇ ਤਾਂ ਇਹ ਵੀ ਕਿਹਾ ਵੀ ਡਰਾਈਵਰਾਂ ਨੇ ਸਾਡੇ ਘਰ ਆ ਕੇ ਡੋਰਾਂ ਭੰਨੀਆਂ, ਸਾਡੇ ਘਰ ਦੀਆਂ ਆ ਕੇ ਜਦੋਂ ਪੇਪਰ ਫੜਾਉਣ ਆਏ ਆ, ਸਾਡੇ ਘਰ ਦੀਆਂ ਡੋਰਾਂ ਭੰਨ ਕੇ ਸਾਡੇ ਅਸੀਂ ਘਰ ਦੇ ਹੀ ਸਾਡੇ ਡਿਪਰੈਸ਼ਨ 'ਚ ਚਲ ਗਏ। ਤੇ ਮੈਨੂੰ ਨਹੀਂ ਪਤਾ ਹੁਣ ਡਰਾਈਵਰਾਂ ਨੇ ਡੋਰਾਂ ਭੰਨੀਆਂ ਜਾਂ ਨਹੀਂ ਭੰਨੀਆਂ, ਪਰ ਸਾਡੇ ਘਰ ਆਏ ਆ, ਕਿਸੇ ਨੇ ਕੋਈ ਕੀ ਕੀਤਾ, ਆਰਾਮ ਨਾਲ ਅੱਗੇ ਪ੍ਰੋਟੈਸਟ ਕਰਕੇ ਤੇ ਚਲ ਗਏ ਆ। ਨਾ ਹੀ ਆਪਾਂ ਨੂੰ ਉਹਨਾਂ ਤੋਂ ਕੋਈ ਸ਼ਿਕਾਇਤ ਆ ਵੀ ਤੁਸੀਂ ਸਾਡੇ ਘਰ ਦੇ ਮੂਹਰੇ ਕਿਉਂ ਆਏ ਆ। ਉਹਨਾਂ ਦਾ ਹੱਕ ਸੀ, ਉਹਨਾਂ ਨੇ ਆਉਣਾ ਹੀ ਸੀਗਾ। ਤੇ ਬਾਕੀ ਵਾਹਿਗੁਰੂ ਨੂੰ ਪਤਾ ਕੌਣ ਗਲਤ ਆ, ਕੌਣ ਸਹੀ ਆ। ਇੱਥੇ ਸਭ ਕੁਝ ਨਿਕਲਣਾ। ਜੇ ਮੈਂ ਗਲਤ ਕੀਤਾ ਮੇਰੇ ਨਿਕਲੂ, ਜੇ ਜਿਹਨੇ ਜਿਹਨੇ ਵੀ ਕੀਤਾ, ਡਰਾਈਵਰਾਂ ਜਿਹਨਾਂ ਨੇ ਹੱਕ ਮਾਰਿਆ, ਉਹ ਬਿਲਕੁਲ ਗਲਤ ਹੋਇਆ, ਉੱਦਾਂ ਨਹੀਂ ਹੋਣਾ ਚਾਹੀਦਾ ਸੀ। ਮੈਂ ਵਾਹਿਗੁਰੂ ਦੇ ਅੱਗੇ ਇਹੀ ਅਰਦਾਸ ਕਰਦਾ ਵੀ ਇੱਕ ਇੱਕ ਬੰਦੇ ਦਾ ਇੱਕ ਇੱਕ ਸੈਂਟ ਉਹਨੂੰ ਮਿਲੇ, ਜਿਹੜਾ ਜੋ ਵੀ ਉਹਨੇ ਆਪਣੀ ਮਿਹਨਤ ਕੀਤੀ ਆ। ਬਸ ਠੀਕ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ YouTube channel ਤੇ Facebook page TEJPREET talk ਤੇ। ਹਰ ਵਾਰ ਦੀ ਤਰ੍ਹਾਂ ਅਸੀਂ ਕੋਈ ਨਾ ਕੋਈ ਤੁਹਾਡੇ ਸਾਹਮਣੇ ਰਿਪੋਰਟ ਲੈ ਕੇ ਆਉਂਦੇ ਆ, ਕੋਈ ਨਾ ਕੋਈ ਖਬਰ ਲੈ ਕੇ ਆਉਂਦੇ ਆ ਕਹਾਣੀ ਦੇ ਰੂਪ ਦੇ ਵਿੱਚ। ਅੱਜ ਦੀ ਜਿਹੜੀ ਰਿਪੋਰਟ ਆ, ਇਹ ਬਹੁਤ ਜ਼ਰੂਰੀ ਸੀ ਕਰਨੀ। ਜਿਵੇਂ ਅਕਸਰ ਆਪਾਂ ਕਈ ਫਿਲਮਾਂ ਦੇ ਵਿੱਚ ਦੇਖਦੇ ਆ ਵੀ ਇੱਕ ਮੁਹਾਵਰਾ ਵਰਤਿਆ ਜਾਂਦਾ ਸੀਗਾ ਵੀ ਵਿਦੇਸ਼ਾਂ ਦੇ ਵਿੱਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ, ਪਰ ਹੁਣ ਉਹ ਮੁਹਾਵਰਾ ਬਦਲ ਚੁੱਕਿਆ। ਹੁਣ ਇਹ ਕਿਹਾ ਜਾਂਦਾ ਹੈਗਾ ਵੀ ਵਿਦੇਸ਼ਾਂ ਦੇ ਵਿੱਚ ਪੰਜਾਬੀ ਹੀ ਪੰਜਾਬੀ ਨੂੰ ਮਾਰ ਕੇ ਖਾਂਦਾ, ਯਾਨੀ ਕਿ ਉਹਦਾ ਹੱਕ ਮਾਰ ਕੇ ਖਾਂਦਾ ਗਾ। ਇਹ ਜਿਹੜੀ ਕਹਾਣੀ ਜਾਂ ਜਿਹੜੀ ਮੈਂ ਖਬਰ ਤੁਹਾਨੂੰ ਸੁਣਾ ਰਿਹਾ, ਇਹ ਕਨੇਡਾ ਦੇ ਟੋਰਾਂਟੋ ਸ਼ਹਿਰ ਦੇ ਲਾਗੇ ਮਾਲਟਨ ਦੇ ਨੇੜੇ ਤੇੜੇ ਇੱਕੋ ਹੀ ਮਾਲਕ ਦੀਆਂ ਦੋ ਕੰਪਨੀਆਂ ਸੀ। ਜਿਹੜੇ ਮਾਲਕ ਸੀ ਇਹ ਆਪਣੇ ਪੰਜਾਬੀ ਸੀਗੇ, ਪੁਰਾਣੇ ਗਏ ਵੇ, ਤੇ ਇਹ ਕਈ ਪਾਰਟਨਰ ਸੀ ਤੇ ਜਿੰਨੇ ਵੀ ਪਾਰਟਨਰ ਸੀ ਆਪਸ ਦੇ ਵਿੱਚ ਰਿਸ਼ਤੇਦਾਰ ਸੀ, ਜੀਜਾ ਸਾਲਾ, ਭੈਣ ਭਣੋਈਆ, ਇਦਾਂ ਦੇ ਇਹਨਾਂ ਦੇ ਰਿਸ਼ਤੇਦਾਰੀ ਸੀ। ਪੰਜ ਮੈਂਬਰ ਸੀ ਇਹ ਕੰਪਨੀ ਦੇ ਵਿੱਚ। ਪਹਿਲਾਂ ਤਾਂ ਮੈਂ ਇਹਨਾਂ ਦੇ ਤੁਹਾਨੂੰ ਨਾਮ ਦੱਸਦਾ: ਹਰਵਿੰਦਰ ਸਿੰਘ ਰੰਧਾਵਾ, ਮਨਪ੍ਰੀਤ ਕੌਰ ਬੱਲ, ਪਰਮ ਬੱਲ, ਇੰਦਰਜੀਤ ਸੇਖੋਂ, ਹਰਫ ਢੀਂਡਸਾ। ਸੋ ਇਹ ਸਾਰੇ ਰਿਸ਼ਤੇਦਾਰਾਂ ਨੇ ਮਿਲ ਕੇ ਦੋ ਕੰਪਨੀਆਂ ਖੜੀਆਂ ਕੀਤੀਆਂ ਸੀ। ਇੱਕ ਕੰਪਨੀ ਦਾ ਨਾਮ ਹੈਗਾ TRUE NORTH FRIEGHT SOLUTION ਨਾਮ ਦੀ ਟਰੱਕਿੰਗ ਦੀ ਕੰਪਨੀ ਸੀ। ਇੱਕ ਕੰਪਨੀ ਦਾ ਨਾਮ ਮੈਂ ਅੱਗੇ ਜਾ ਕੇ ਦੱਸੂੰਗਾ। ਇਸ ਕੰਪਨੀ ਦੇ ਵਿੱਚ ਬਹੁਤ ਪੰਜਾਬੀ ਕਰਮਚਾਰੀ ਜੌਬ ਕਰਦੇ ਸੀਗੇ। ਕਈ ਟਰੱਕਾਂ ਦੇ ਡਰਾਈਵਰ ਸੀ ਤੇ ਕਈ ਓਨਰ ਆਪਰੇਟਰ ਸੀ, ਜਿਨ੍ਹਾਂ ਦੇ ਇਸ ਕੰਪਨੀ ਦੇ ਵਿੱਚ ਆਪ ਦੇ ਟਰੱਕ ਪਾਏ ਹੋਏ ਸੀਗੇ। ਸੋ ਕਿਤੇ ਨਾ ਕਿਤੇ ਕੰਪਨੀ ਨੂੰ ਪੈਰਾਂ ਤੇ ਖੜਾ ਕਰਨ ਦੇ ਵਿੱਚ ਮਾਲਕਾਂ ਦੇ ਨਾਲ ਨਾਲ ਇਹਨਾਂ ਕਰਮਚਾਰੀਆਂ ਦਾ ਵੀ ਬਹੁਤ ਵੱਡਾ ਯੋਗਦਾਨ ਸੀ, ਜਿਨ੍ਹਾਂ ਨੇ ਤਨੋਂ ਮਨੋਂ ਇਮਾਨਦਾਰੀ ਨਾਲ ਕੰਮ ਕੀਤਾ। ਸੋ ਕੁਝ ਮਹੀਨੇ ਕੰਪਨੀ ਦੇ ਮਾਲਕਾਂ ਵੱਲੋਂ ਇਹਨਾਂ ਤੇ ਵਿਸ਼ਵਾਸ ਬਣਾ ਲਿਆ ਜਾਂਦਾ ਹੈਗਾ, ਟਾਈਮ ਸਿਰ ਇਹਨਾਂ ਨੂੰ ਸੈਲਰੀਆਂ ਦਿੱਤੀਆਂ ਜਾਂਦੀਆਂ ਨੇ, ਸਭ ਕੁਝ ਸਹੀ ਚੱਲਦਾ ਹੁੰਦਾ ਗਾ। ਕੁਝ ਕਰਮਚਾਰੀ ਜਾਂ ਕੁਝ ਆਪਣੇ ਪੰਜਾਬੀ ਨੌਜਵਾਨ ਇਸ ਕੰਪਨੀ ਦੇ ਵਿੱਚ 2022 ਤੋਂ ਕੰਮ ਕਰਨਾ ਸਟਾਰਟ ਕੀਤਾ ਸੀ ਉਹਨਾਂ ਨੇ, ਪਰ ਅਚਾਨਕ ਹੀ ਕੁਝ ਮਹੀਨਿਆਂ ਬਾਅਦ ਮਾਲਕਾਂ ਵੱਲੋਂ ਤਨਖਾਹਾਂ ਰੋਕ ਲਈਆਂ ਜਾਂਦੀਆਂ ਨੇ। ਮਤਲਬ ਜਿਹੜੇ ਕੰਪਨੀ ਵੱਲੋਂ ਇਹਨਾਂ ਨੂੰ ਚੈੱਕ ਦਿੱਤੇ ਜਾਂਦੇ ਹੁੰਦੇ ਹੈਗੇ ਨਾ, ਚਾਹੇ ਉਹ ਡਰਾਈਵਰਾਂ ਨੂੰ ਚਾਹੇ ਉਹ ਓਨਰ ਆਪਰੇਟਰਾਂ ਨੂੰ, ਮਤਲਬ ਤਨਖਾਹਾਂ ਅੱਡੋ ਅੱਡ ਫਰਕ ਹੁੰਦਾ। ਜਿਨ੍ਹਾਂ ਦੇ ਆਪ ਦੇ ਟਰੱਕ ਉਹਨਾਂ ਦੀਆਂ ਤਨਖਾਹਾਂ ਵੱਧ ਨੇ, ਜਿਹੜੇ ਡਰਾਈਵਰ ਹੁੰਦੇ ਉਹਨਾਂ ਦੀਆਂ ਘੱਟ ਨੇ। ਤੇ ਕਰਮਚਾਰੀਆਂ ਨੂੰ ਇਹ ਕਿਹਾ ਜਾਂਦਾ ਹੈਗਾ ਵੀ ਕੋਈ ਨਹੀਂ, ਤੁਹਾਨੂੰ ਕੱਲਾ ਕੱਲਾ ਤੁਹਾਨੂੰ ਰੁਪਈਆ ਤੁਹਾਡਾ ਮਿਲੂਗਾ ਜਾਂ ਕੱਲੀ ਕੱਲੀ ਪੈਨੀ ਤੁਹਾਨੂੰ ਮਿਲੂ। ਕਨੇਡਾ ਦੀ ਭਾਸ਼ਾ ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂਗਾ, ਜਿਵੇਂ ਆਪਾਂ ਪਾਈ ਪਾਈ ਕਹਿੰਦੇ ਹੁੰਦੇ ਆਗੇ। ਸੋ ਕਰਮਚਾਰੀਆਂ ਨੂੰ ਸਹਿਮਤ ਕਰ ਲਿਆ ਜਾਂਦਾ ਗਾ ਨੌਜਵਾਨਾਂ ਨੂੰ। ਉਹ ਨੌਜਵਾਨ ਨੂੰ ਵੀ ਐਂ ਹੁੰਦੇ ਆ ਵੀ ਚੱਲ ਆਪਣੇ ਪੰਜਾਬੀ ਭਰਾ ਨੇ, ਪਹਿਲਾਂ ਆਪਾਂ ਨੂੰ ਸਹੀ ਇਹਨਾਂ ਨੇ ਤਨਖਾਹਾਂ ਦਿੱਤੀਆਂ ਨੇ, ਜੇ ਇਹਨਾਂ ਦਾ ਕੰਮ ਚੱਲਦਾ ਇਹਨਾਂ ਦੀ ਬਦੌਲਤ ਆਪਣਾ ਚੱਲਦਾ, ਜੇ ਆਪਣਾ ਚੱਲਦਾ ਇਹਨਾਂ ਦਾ ਚੱਲਦਾ। ਸੋ ਇੱਕ ਦੂਜੇ ਦਾ ਹੱਥ ਫੜ ਕੇ ਚੱਲੀਏ। ਕੰਪਨੀ ਦੇ ਮਾਲਕ ਕਹਿੰਦੇ ਹੁੰਦੇ ਆਗੇ ਵੀ ਤੁਸੀਂ ਚੈੱਕ ਨਾ ਲਾਇਓ, ਚੈੱਕ ਬਾਉਂਸ ਹੋ ਕੇ ਸਾਡੇ ਖਾਤੇ ਫਰੀਜ਼ ਹੋ ਜਾਣਗੇ, ਸਾਡਾ ਕੋਈ ਕਿਸੇ ਕਾਗਜ਼ ਪੱਤਰ ਦੀ ਕੋਈ ਬੈਂਕ ਦੇ ਵਿੱਚ ਪ੍ਰੋਬਲਮ ਚੱਲਦੀ ਹੈ। ਸੋ ਜਿਵੇਂ ਮਾਲਕ ਕਹਿੰਦੇ ਆਗੇ ਸਾਰੇ ਕਰਮਚਾਰੀ ਉਦਾਂ ਹੀ ਮੰਨ ਲੈਂਦੇ ਆਗੇ, ਉਦਾਂ ਹੀ ਮੰਨ ਕੇ ਸਾਰੇ ਆਪਦਾ ਕੰਮਕਾਰ ਕਰਦੇ ਰਹਿੰਦੇ ਆ। ਜਿਹੜੇ ਕਰਮਚਾਰੀ ਸੀ ਇਹ ਪੰਜਾਬੀ ਨੌਜਵਾਨ, ਇਹਨਾਂ ਨੇ ਤਾਂ ਭਾਈਚਾਰੇ ਦੀ ਗੱਲ ਸਮਝੀ ਵੀ ਆਪਣੇ ਬੰਦੇ ਆ, ਕੋਈ ਨਹੀਂ, ਜੇ ਔਖਾ ਟਾਈਮ ਆ ਗਿਆ, ਕੋਈ ਪ੍ਰੋਬਲਮ ਆ ਗਈ, ਵੀ ਆਪਾਂ ਨੂੰ ਸਮਝਣਾ ਚਾਹੀਦਾ ਗਾ। ਪਰ ਥੋੜੇ ਟਾਈਮ ਬਾਅਦ 2000 ਜਦੋਂ 24 ਆਉਂਦਾ, ਫਰਵਰੀ ਮਾਰਚ ਦੇ ਵਿੱਚ ਕੰਪਨੀ ਵਾਲੇ ਇਹਨਾਂ ਨੂੰ ਜਮਾਂ ਹੱਥ ਖੜਾ ਕਰ ਦਿੰਦੇ ਆ। ਕਹਿਣ ਦਾ ਭਾਵ ਜੇ ਮਹੀਨੇ ਦੀ ਇਹਨਾਂ ਦੀ ਸੈਲਰੀ ਹੁੰਦੀ ਹੈ ਤਾਂ ਉਹਨੂੰ ਹਫ਼ਤੇ ਦੇ ਪੈਸੇ ਦਿੱਤੇ ਜਾਂਦੇ ਆ। ਜੇ ਕਿਸੇ ਦੀ ਹਫ਼ਤੇ ਦੇ ਪੈਸੇ ਬਣਦੇ ਹੁੰਦੇ ਆ ਤਾਂ ਉਹਨੂੰ 2 ਦਿਨ ਦੇ ਪੈਸੇ ਦਿੱਤੇ ਜਾਂਦੇ ਆ, ਪਰ ਉਹਨਾਂ ਤੋਂ ਕੰਮ ਕਰਾਇਆ ਜਾਂਦਾ ਹੁੰਦਾ ਗਾ। ਉਹ ਵੀ ਚਲੋ ਕੰਮ ਕਰੀ ਜਾਂਦੇ ਹੁੰਦੇ ਆ ਵੀ ਚਲੋ ਕੋਈ ਨਹੀਂ, ਵੀ ਆਪਾਂ ਸਾਥ ਦਈਏ ਇਹਨਾਂ ਦਾ। ਕੰਪਨੀ ਦੇ ਮਾਲਕਾਂ ਵੱਲੋਂ ਇੱਕੋ ਹੀ ਨਾਰਾ ਹੁੰਦਾਗਾ ਵੀ ਅਸੀਂ ਤੁਹਾਡੇ ਨਾਲ ਫਰਾਡ ਨਹੀਂ ਕਰਾਂਗੇ, ਅਸੀਂ ਤੁਹਾਡੀ ਪਾਈ ਪਾਈ ਦੇਵਾਂਗੇ, ਤੁਸੀਂ ਸਾਡਾ ਸਾਥ ਦੇਵੋ। ਇਹ ਸਾਰਾ ਪਲਾਨ ਕੰਪਨੀ ਦੇ ਮਾਲਕਾਂ ਦਾ ਪਹਿਲਾਂ ਹੀ ਬਣਾਇਆ ਹੁੰਦਾਗਾ। ਜਾਣੀ ਕਿ ਜੇ ਮੈਂ ਗੱਲ ਕਰਾਂ ਹੱਕਾਂ ਦੀ, ਅੱਜ ਉਹ ਨੌਜਵਾਨ ਸੜਕਾਂ ਤੇ ਉਤਰੇ ਆਗੇ, ਉਹ ਆਪਦਾ ਹੱਕ ਮੰਗਦੇ ਆ। ਕੋਈ 100 200 ਦੀ ਗੱਲ ਨਹੀਂ, ਕੋਈ 1000 ਦੀ ਗੱਲ ਨਹੀਂ, ਕੋਈ 2000 ਦੀ ਗੱਲ ਨਹੀਂ, ਪਰ ਡਰਾਈਵਰ ਦਾ 13-13 14-14 ਹਜ਼ਾਰ ਡਾਲਰ ਅੜਿਆ ਵਗਾ ਤੇ ਜਿਹੜੇ ਓਨਰ ਆਪਰੇਟਰ ਆ ਉਹਨਾਂ ਦੇ 40-40 50-50 ਹਜ਼ਾਰ ਡਾਲਰ। ਜਾਣੀ ਕਿ ਜੇ ਗੇਮ ਦੇਖੀਏ ਤਾਂ ਇੰਡੀਅਨ ਕਰੰਸੀ ਦੇ ਵਿੱਚ ਕਰੋੜਾਂ ਦੀ ਗੇਮ ਆ। ਸੋ ਮਾਲਕਾਂ ਨੇ ਕਿਵੇਂ ਗੇਮ ਪਾਈ ਮੈਂ ਤੁਹਾਨੂੰ ਦੱਸਦਾ। ਇਹਨਾਂ ਨੌਜਵਾਨਾਂ ਤੋਂ ਕੰਮ ਕਰਾਇਆ ਜਾਂਦਾ ਹੈਗਾ ਉਹਨਾਂ ਨੂੰ ਭਰੋਸੇ 'ਚ ਲੈ ਕੇ। ਕੰਪਨੀ ਦੇ ਓਨਰ 2024 ਦੇ ਮਾਰਚ ਅਪ੍ਰੈਲ ਦੇ ਵਿੱਚ ਆ ਕੇ ਇੱਕ ਤਰ੍ਹਾਂ ਆਪਦਾ ਦਿਵਾਲਾ ਕੱਢ ਕੇ ਹੱਥ ਖੜੇ ਕਰ ਜਾਂਦੇ ਆ ਵੀ ਸਾਡੀ ਜਿਹੜੀ ਕੰਪਨੀ ਆ ਉਹ ਤਾਂ ਕਰਪਟ ਹੋ ਗਈ ਬੈਂਕ ਵੱਲੋਂ, ਤੇ ਕੰਪਨੀ ਇਹ ਕਹਿ ਕੇ ਬੈਂਕ ਕਰਪਟ ਕਹਿ ਕੇ ਬੰਦ ਕਰ ਦਿੱਤੀ ਜਾਂਦੀ ਆ। ਹੁਣ ਦੋ ਕੰਪਨੀਆਂ ਇਹਨਾਂ ਨੇ ਖੜੀਆਂ ਕੀਤੀਆਂ ਸੀ। ਬਾਅਦ ਦੇ ਵਿੱਚ ਪਤਾ ਲੱਗਿਆ ਜਦੋਂ 60 ਤੋਂ ਲੈ ਕੇ 62 ਮਿਲੀਅਨ ਕਨੇਡਾ ਦੇ ਡਾਲਰਾਂ ਦੀ ਬੈਂਕ ਕਰਪਸੀ ਇਹਨਾਂ ਨੇ ਕੀਤੀ ਹੈਗੀ। ਦੋਵੇਂ ਕੰਪਨੀਆਂ ਦੇ ਮੈਂ ਤੁਹਾਨੂੰ ਨਾਮ ਦੱਸਦਾ, ਜਿਵੇਂ ਇੱਕ ਦਾ ਤਾਂ ਪਹਿਲਾਂ ਦੱਸਤਾ ਵੀ ਟਰੂ ਨਾਰਥ ਸੀ ਤੇ ਇੱਕ ਦਾ ਨਾਮ ਸੀ ਨਾਰਥ ਸ਼ੋਰ। ਜਦੋਂ ਕਰਮਚਾਰੀਆਂ ਨੂੰ ਕੁਝ ਨਹੀਂ ਮਿਲਿਆ ਤਾਂ ਇਹ ਨੌਜਵਾਨ ਸੜਕਾਂ ਤੇ ਉਤਰੇ ਆਏ, ਕਿਉਂਕਿ ਤੁਹਾਨੂੰ ਵੀ ਪਤਾ ਜੇ ਅਗਲਾ ਇੰਡੀਆ ਤੋਂ ਘਰ-ਬਾਰ ਛੱਡ ਕੇ ਗਿਆ, ਉਹ ਪਿੱਛੇ ਵੀ ਪਰਿਵਾਰ ਦੇ ਉਡੀਕ ਕਰਦੇ ਆ। ਨਾਲੇ ਡਰਾਈਵਰ ਦੀ ਨੌਕਰੀ ਤਾਂ ਉਹੀ ਮਤਲਬ ਵੀ ਹਰ ਬੰਦਾ ਡਰਾਈਵਰ ਦੀ ਨੌਕਰੀ ਨਹੀਂ ਕਰ ਸਕਦਾ ਗਾ, ਵੀ ਸਲੂਟ ਆ ਉਹਨਾਂ ਨੂੰ ਤਾਂ, ਚਾਹੇ ਉਹ ਇੰਡੀਆ ਦੇ ਡਰਾਈਵਰ ਹੋਣ ਚਾਹੇ ਵਿਦੇਸ਼ਾਂ ਦੇ ਹੋਣ, ਅਗਲਾ ਢਿੱਡ ਬੰਨ੍ਹ ਬੰਨ੍ਹ ਕੇ ਕਮਾਉਂਦਾ ਹੈਗਾ। ਸੋ ਜੇ ਉਹ ਡਰਾਈਵਰ ਇੱਕ ਇਹੋ ਜਿਹਾ ਬੰਦਾ, ਉਹ ਆਪ ਠੰਡੀਆਂ ਖਾਂਦਾ ਵੀ ਉਹਦੇ ਪਰਿਵਾਰ ਵਾਲੇ ਵੀ ਗਰਮ ਖਾ ਸਕਣ ਪਿੱਛੇ ਜੋ ਬੈਠੇ ਆ, ਆਸ ਕਰਦੇ ਹੈਗੇ ਜੋ। ਸੋ ਇਹਨਾਂ ਮੁੰਡਿਆਂ ਨੇ ਆਪਦੇ ਹੱਕ ਲੈਣ ਲਈ ਜਦੋਂ ਪ੍ਰੋਟੈਸਟ ਕਰਨਾ ਸ਼ੁਰੂ ਕੀਤਾ, ਇਹ ਨੌਜਵਾਨਾਂ ਦੀ ਗਿਣਤੀ 100 ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ 100 ਲੋਕਾਂ ਦੀ 100 ਤੋਂ ਪਲੱਸ ਹੀ ਆ ਮਾਲਕਾਂ ਨੇ ਜਿਨ੍ਹਾਂ ਨੇ ਇਹਨਾਂ ਦੇ ਹੱਕ ਮਾਰ ਲਏ ਆ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆਗਾ ਵੀ ਜੇ ਪੈਸਿਆਂ ਦਾ ਹਿਸਾਬ ਲਾਈਏ ਨਾ, ਕਰੋੜ ਰੁਪਏ ਦੇ ਨੇੜੇ ਤੇੜੇ ਇੰਡੀਆ ਦੇ ਹਿਸਾਬ ਨਾਲ ਉਹ ਬਦਲ ਕੇ ਗਿਣਤੀ ਉੱਥੇ ਤੱਕ ਪਹੁੰਚ ਜਾਂਦੀ ਹੈ। ਸੋ ਇਹਨਾਂ ਨੌਜਵਾਨਾਂ ਨੇ ਜਦੋਂ ਸੜਕਾਂ ਤੇ ਉਤਰ ਕੇ ਲੋਕਾਂ ਨੂੰ ਦੱਸਿਆ, ਮੁਜ਼ਾਹਰੇ ਕੀਤੇ, ਬੋਲੇ ਵੀ ਸਾਡੇ ਨਾਲ ਐਂ ਕੀਤੀ ਆ ਵੀ ਹੁਣ ਅਸੀਂ ਕੀ ਕਰੀਏ, ਤਾਂ ਮਾਲਕਾਂ ਨੇ ਫਿਰ ਬੜੀ ਚਲਾਕੀ ਨਾਲ ਇਹਨਾਂ ਨੂੰ ਉਲਝਾਇਆ। ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪੰਜ ਜਾਣੇ ਆ ਜਿਨ੍ਹਾਂ ਨੇ ਕੰਪਨੀਆਂ ਬਣਾਈਆਂ ਸੀ, ਉਹ ਪੰਜੇ ਆਪਸ ਦੇ ਵਿੱਚ ਰਿਸ਼ਤੇਦਾਰ ਸੀ, ਜੀਜਾ ਸਾਲਾ, ਇੱਕ ਹਸਬੈਂਡ ਵਾਈਫ ਸੀ, ਸਾਲਾ ਭਣੋਈਆ ਨੇ, ਏਦਾਂ ਕੁਛ। ਹੁਣ ਉਹਨਾਂ ਨੇ ਨਾ ਆਪਸ ਦੇ ਵਿੱਚ ਰਾਏ ਕਰਕੇ ਧੜੇ ਬਣਾ ਲਏ। ਜਦੋਂ ਇਹ ਨੌਜਵਾਨ ਸੜਕਾਂ ਤੇ ਉਤਰ ਕੇ ਉਹਨਾਂ ਨੂੰ ਕਹਿੰਦੇ ਸੀ ਉਹਨਾਂ ਦੇ ਘਰ ਕੋਲ ਜਾ ਕੇ ਸਾਡੇ ਨਾਲ ਮੀਟਿੰਗ ਕਰੋ ਵੀ ਸਾਡੇ ਹੱਕ ਤੁਸੀਂ ਕਿਉਂ ਮਾਰੇ, ਜਾਂ ਆਪਦੀ ਵਾਈਫ ਦੇ ਨਾਲ ਆ ਕੇ ਜਾਂ ਹੋਰ ਬੰਦਿਆਂ ਨਾਲ ਆ ਕੇ ਕਹਿ ਦਿੰਦਾ ਸੀ ਵੀ ਸਾਡਾ ਤਾਂ ਆਪ ਦਿਵਾਲੀਆ ਨਿਕਲ ਕੇ ਸਾਡੇ ਆਪ ਦੇ ਸਾਨੂੰ ਖਾ ਗਏ, ਯਾਨੀ ਕਿ ਦੂਜਾ ਪਾਰਟਨਰ ਜੋ ਮੇਰਾ ਸਾਲਾ ਗਾ। ਤੇ ਜਦੋਂ ਦੂਜਾ ਧੜਾ ਇਹ ਨੌਜਵਾਨਾਂ ਕੋਲੇ ਆਉਂਦਾ ਸੀ, ਯਾਨੀ ਕਿ ਸਾਲੇ ਵਾਲਾ, ਉਹ ਕਹਿੰਦਾ ਸੀਗਾ ਸਾਨੂੰ ਤਾਂ ਆਪ ਸਾਡਾ ਜੀਜਾ ਖਾ ਗਿਆ। ਸੋ ਇਹ ਨੌਜਵਾਨਾਂ ਨੇ ਇੱਥੋਂ ਤੱਕ ਵੀ ਕੋਆਪਰੇਟ ਕੀਤਾ ਵੀ ਅਸੀਂ ਵੀ ਘਰ-ਬਾਰ ਛੱਡ ਕੇ ਆਏ ਵੇਂ ਆ, ਅਸੀਂ ਕੰਮ ਕੀਤਾ, ਅਸੀਂ ਕੋਈ ਹੱਕੇ ਨਹੀਂ ਮੰਗ ਰਹੇ, ਹੱਕ ਦੇ ਪੈਸੇ ਮੰਗ ਰਹੇ ਆ। ਸੋ ਤੁਸੀਂ ਸਾਨੂੰ ਐਂ ਕਰੋ ਵੀ ਥੋੜੇ ਥੋੜੇ ਪੈਸੇ ਦੇ ਦਿਓ, ਕੁਛ ਨਾ ਕੁਛ ਟਾਈਮ ਲੈ ਲਿਓ ਸਾਡੇ ਤੋਂ, ਵੀ ਚਾਹੇ ਤੁਸੀਂ 20-20% ਦੇ ਦਿਓ, 25-25% ਦੇ ਦਿਓ। ਹਰ ਵਾਰ ਕਹਿੰਦੇ ਸੀਗੇ ਨੌਜਵਾਨੋ ਵੀ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਆ ਸਾਨੂੰ ਲਿਸਟਾਂ ਬਣਾ ਕੇ ਦੇ ਦਿਓ ਵੀ ਇਹਦੇ ਇੰਨੇ, ਇਹਦੇ ਇੰਨੇ ਆ। ਤੇ ਜਦੋਂ ਇਹ ਪੁੱਛਦੇ ਸੀ ਵੀ ਸਾਨੂੰ ਕਦੋਂ ਦੇਵੋਗੇ, ਤਾਂ ਟਾਈਮ ਕੋਈ ਨਹੀਂ ਸੀ ਦਿੱਤਾ ਜਾਂਦਾ। ਬਹੁਤ ਵਾਰੀ ਲਿਸਟਾਂ ਬਣਾ ਕੇ ਮਾਲਕ ਲੈ ਚੁੱਕੇ ਆ। ਜਦੋਂ ਇਹਨਾਂ ਨੌਜਵਾਨਾਂ ਨੇ ਸੰਘਰਸ਼ ਤੇਜ਼ ਕੀਤਾ, ਉਸ ਤੋਂ ਬਾਅਦ ਇਹਨਾਂ ਨੌਜਵਾਨਾਂ ਨੂੰ, ਇਹਨਾਂ ਨੌਜਵਾਨਾਂ ਦੇ ਪਰਿਵਾਰਾਂ ਨੂੰ ਥ੍ਰੈਟ ਕਾਲ ਜਾਣੀਆਂ ਸ਼ੁਰੂ ਹੋ ਗਈਆਂ, ਜਿਸ ਦੇ ਵਿੱਚੋਂ ਕਈ ਨੌਜਵਾਨ ਤਾਂ ਟੁੱਟ ਕੇ ਘਰ ਵੀ ਬੈਠ ਗਏ। ਉਹ ਪੈਸੇ ਤਾਂ ਕੀ ਮਿਲਣੇ ਆ ਵੀ ਸਾਡੇ ਪਰਿਵਾਰਾਂ ਨੂੰ ਵੀ ਨਾ ਨੁਕਸਾਨ ਪਹੁੰਚਾ ਦੇਣੇ ਇਹ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਜਿਹੜੇ ਕਈ ਧੜੇ ਇਹੋ ਜਿਹੇ ਆ ਜਿਨ੍ਹਾਂ ਕੋਲੇ ਪੈਸਾ, ਪਰ ਉਹਨਾਂ ਦੇ ਵਿੱਚ ਜੋ ਬੇਈਮਾਨੀ ਆ ਗਈ। ਪਰ ਕਈ ਨੌਜਵਾਨ ਪ੍ਰੋਟੈਸਟ ਦੇ ਵਿੱਚ ਅੜੇ ਰਹਿੰਦੇ ਹੈਗੇ ਵੀ ਅਸੀਂ ਤਾਂ ਆਪਦਾ ਹੱਕ ਲੈਣਾਗਾ ਤੇ ਹੱਕ ਲੈਣਾ ਵੀ ਚਾਹੀਦਾਗਾ।
ਸੋ ਉਸ ਤੋਂ ਬਾਅਦ ਹੁਣ ਉੱਥੋਂ ਦੇ ਪ੍ਰਸ਼ਾਸਨ ਦਾ ਕੀ ਹਾਲ ਆ? ਉੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਉਹ ਨੌਜਵਾਨਾਂ ਦੀ ਗੱਲ ਘੱਟ ਸੁਣਦਾ ਗਾ। ਉੱਥੋਂ ਦੇ ਪ੍ਰਸ਼ਾਸਨ ਦਾ ਆਪਣੇ ਨਾਲੋਂ ਵੀ ਬੁਰਾ ਹਾਲ ਆ। ਜਿਨ੍ਹਾਂ ਨੇ ਇਹ ਕਰਪਟ ਕੀਤਾ ਗਾ, ਉਹ ਉਹਨਾਂ ਦੀ ਗੱਲ ਸੁਣਦਾ ਗਾ। ਜੇ ਨੌਜਵਾਨ ਆਪਦਾ ਪ੍ਰੋਟੈਸਟ ਕਰਦੇ ਆ ਵੀ ਤੁਹਾਨੂੰ ਦੂਸਰੇ ਧੜੇ ਨੂੰ, ਮਾਲਕਾਂ ਨੂੰ ਕਹਿੰਦਾ ਵੀ ਤੁਹਾਨੂੰ ਇਹਨਾਂ ਤੋਂ ਕੋਈ ਖਤਰਾ ਤਾਂ ਨਹੀਂ, ਉਹਨਾਂ ਦੇ ਪ੍ਰੋਟੈਸਟ ਨੂੰ ਵੀ ਕਹਿੰਦਾ ਤੁਸੀਂ ਦੂਰ ਜਾ ਕੇ ਕਰੋ। ਹੁਣ ਅੱਕ ਕੇ ਉਹ ਨੌਜਵਾਨਾਂ ਨੇ ਨੇੜੇ ਤੇੜੇ ਸ਼ਹਿਰਾਂ ਦੇ ਵਿੱਚ ਮਾਲਕਾਂ ਦੇ ਬੋਰਡਾਂ ਦੇ ਉੱਤੇ ਫੋਟੋਆਂ ਲਾ ਕੇ ਕਾਫੀ ਚੌਂਕਾਂ ਦੇ ਵਿੱਚ ਲਾਤੀਆਂ ਵੀ ਲੋਕਾਂ ਨੂੰ ਪਤਾ ਤਾਂ ਲੱਗੇ ਯਾਰ ਵੀ ਇਹਨਾਂ ਨੇ ਹੱਕ ਮਾਰੇ ਆ। ਇਹਨਾਂ ਪੰਜਾਬੀਆਂ ਨੇ ਮਦਦ ਤਾਂ ਕੀ ਕਰਨੀ ਸੀ ਵੀ ਸਾਡੇ ਮੂੰਹਾਂ 'ਚ ਰੋਟੀ ਖੋਹ ਲਈ, ਸਾਡੇ ਘਰਦਿਆਂ ਦੇ ਮੂੰਹਾਂ 'ਚ ਰੋਟੀ ਖੋਹ ਲਈ। ਸੋ ਕੁਝ ਜਿਵੇਂ ਮੈਂ ਕਹਿਣਾ ਹੁੰਦਾ ਘੜੰਮ ਚੌਧਰੀ ਪੁਰਾਣੇ ਇਦਾਂ ਦੇ ਆ ਜਿਹੜੇ ਟਰੱਕ ਰੋਕ ਰੋਕ ਇਹਨਾਂ ਨੌਜਵਾਨਾਂ ਨੂੰ ਮਖੌਲ ਕਰਦੇ ਆ ਵੀ ਤੁਸੀਂ ਕਿਹਦੇ ਕਹਿਣ ਤੇ ਧਰਨੇ ਲਾ ਰਹੇ ਹੋ, ਤੁਸੀਂ ਕਿੰਨੇ ਪੈਸੇ ਲੈ ਕੇ ਆਏ ਹੋ, ਵਿਕੇ ਹੋਗੇ। ਸੋ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ। ਮੈਂ ਨਾਲ ਵੀਡੀਓਜ਼ ਲਾਈਆਂ ਨੇਗੀਆਂ ਕਿ ਮੈਂ ਮੀਂਹ ਪੈਂਦੇ 'ਚ ਨੌਜਵਾਨ ਖੜੇ ਆ, ਧੁੱਪਾਂ 'ਚ ਖੜੇ ਆ, ਸਪੀਕਰ ਲੈ ਕੇ ਆਪਦਾ ਸੰਘ ਪਾੜ ਰਹੇ ਆ। ਕਿਉਂ? ਕਿਉਂਕਿ ਇਹ ਆਪਦਾ ਹੱਕ ਮੰਗਦੇ ਆ। ਕਨੇਡਾ ਜਾਣਾ ਕੋਈ ਸੌਖਾ ਨਹੀਂ, ਕਿੰਨੇ ਕਿੰਨੇ ਪੈਸੇ ਲੈ ਕੇ ਲੋਕ ਜਾਂਦੇ ਆ। ਕਿੰਨੇ ਤੁਸੀਂ ਦੇਖਿਆ ਹੀ ਆ ਵੀ ਕੁੜੀਆਂ ਆਇਲਸ ਕਰਕੇ ਜਾਂਦੀਆਂ ਨੇਗੀਆਂ, ਮੁੰਡੇ ਵਾਲੇ ਪੈਸੇ ਲਾਉਂਦੇ, ਉੱਥੇ ਜਾ ਕੇ ਮੁੱਕਰ ਜਾਂਦੇ ਤੇ ਕਈ ਮੁੰਡਿਆਂ ਨੇ ਸੁਸਾਈਡ ਵੀ ਕੀਤਾ ਗਾ। ਕਨੇਡਾ ਜਾਣ ਦੀ ਉਹਨਾਂ ਦੀ ਚਾਹਤ ਹੁੰਦੀ ਆ ਵੀ ਉੱਥੇ ਜਾ ਕੇ ਤੁਸੀਂ ਬੰਦਿਆਂ ਦੀ ਮਦਦ ਤਾਂ ਕੀ ਕਰਨੀ ਆ, ਤੁਸੀਂ ਇਹਨਾਂ ਨੌਜਵਾਨਾਂ ਦੇ ਮੂੰਹਾਂ 'ਚ ਰੋਟੀਆਂ ਖੋਹ ਰਹੇ ਹੋ ਜਿਨ੍ਹਾਂ ਨੇ ਤਨੋਂ ਮਨੋਂ ਤੁਹਾਡੀਆਂ ਕੰਪਨੀਆਂ ਦੇ ਵਿੱਚ ਕੰਮ ਕੀਤਾ। ਸੋ ਮੇਰੀ ਬੇਨਤੀ ਆ ਉੱਥੇ ਜਿੰਨੀਆਂ ਵੀ ਪੰਜਾਬੀਆਂ ਦੀਆਂ ਉੱਥੇ ਸੰਸਥਾਵਾਂ ਜਾਂ ਕਮਿਊਨਿਟੀਆਂ ਦੇ ਗਰੁੱਪ ਬਣੇ ਵੀ ਆ ਜਾਂ ਕਬੱਡੀ ਵਾਲੇ ਫੈਡਰੇਸ਼ਨਾਂ ਬਣਾਈ ਬੈਠੇ ਆ, ਕਿਉਂਕਿ ਕਬੱਡੀ ਦੀਆਂ ਜਿਨ੍ਹਾਂ ਦੀਆਂ ਫੈਡਰੇਸ਼ਨਾਂ ਬਣੀਆਂ ਉਹਨਾਂ ਦਾ ਵੀ ਟਰੱਕ ਲਾਈਨ 'ਚ ਬਹੁਤ ਕੰਮ ਨੇਗੇ। ਵੀ ਬੇਨਤੀ ਆ ਵੀ ਇਹਨਾਂ ਨੌਜਵਾਨਾਂ ਦਾ ਸਾਥ ਦੇਵੋ, ਕੋਈ ਨਾ ਕੋਈ ਅਜਿਹੀ ਕੜੀ ਬਣੋ ਇਹਨਾਂ ਨੌਜਵਾਨਾਂ ਦੀ, ਕਿਤੇ ਨਾ ਕਿਤੇ ਸੈਟਲਮੈਂਟ ਕਰਾ ਦਿਓ ਵੀ ਇਹਨਾਂ ਨੂੰ ਵੀ ਪੈਸੇ ਮਿਲ ਜਾਣ ਤੇ ਮਾਲਕਾਂ ਨੂੰ ਵੀ ਐਂ ਨਾ ਲੱਗੇ ਵੀ ਸਾਨੂੰ ਜ਼ਿਆਦਾ ਦੇਣੇ ਪੈ ਗਏ। ਕਿਉਂਕਿ ਮਾਲਕਾਂ ਨੇ ਤਾਂ ਇੱਕ ਤਰ੍ਹਾਂ ਦਾ ਸਕੈਮ ਕੀਤਾ, ਉਹਨਾਂ ਨੇ ਆਪਦੇ ਆਪ ਨੂੰ ਦਿਵਾਲੀਆ ਸ਼ੋਅ ਕਰਕੇ ਉਧਰੋਂ ਵੀ ਪੈਸੇ ਬਣਾ ਲਏ, ਇਹਨਾਂ ਤੋਂ ਕੰਮ ਕਰਾ ਕੇ ਇਹਨਾਂ ਦੇ ਪੈਸੇ ਵੀ ਇਕੱਠੇ ਕਰ ਲਏ। ਦੂਜੀ ਗੱਲ ਆ, ਜੇ ਮਾਲਕ ਕਹਿੰਦੇ ਅਸੀਂ ਐਡੇ ਕਰਪਟ ਹੋ ਗਏ, ਲੱਖਾਂ ਡਾਲਰਾਂ ਦੀਆਂ ਗੱਡੀਆਂ ਤੇ ਉਹ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦੇ ਆਗੇ, ਘੁੰਮਦੇ ਫਿਰਦੇ ਆਗੇ। ਮੈਂ ਥੰਬਨੇਲ ਤੇ ਵੀ ਫੋਟੋਆਂ ਲਾਈਆਂ ਨੇਗੀਆਂ ਤੇ ਉਹਨਾਂ ਨੇ ਹੁਣ ਇੱਕ ਕੰਪਨੀ ਹੋਰ ਖੜੀ ਕਰ ਲਈ ਆ। ਅਸੀਂ ਉਸ ਦੇ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕਰਾਂਗੇ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ, ਜਿਹੜੇ ਪੁਰਾਣੇ ਗਏ ਵੇ ਉਹਨਾਂ ਨੂੰ ਪਤਾ ਗਾ। ਜਿਵੇਂ ਪੰਜਾਬ ਦੇ ਵਿੱਚ ਕਈ ਲੋਕ ਕਾਨੂੰਨ ਆਪਦੀ ਜੇਬ 'ਚ ਰੱਖਦੇ ਆ, ਉਵੇਂ ਹੀ ਹੁਣ ਕੈਨੇਡਾ ਨੂੰ ਪੰਜਾਬੀਆਂ ਨੇ ਪੰਜਾਬ ਹੀ ਬਣਾ ਲਿਆ। ਸੋ ਕੁੱਤੀ ਚੋਰਾਂ ਨਾਲ ਰਲ ਚੁੱਕੀ ਆ ਜੀ, ਜਿੰਨੀ ਕਰਪਸ਼ਨ ਹੁੰਦੀ ਆ ਉਨੀ ਕਰਦੇ ਆ, ਜਿਹਨੂੰ ਜਿਹਨੂੰ ਇਹ ਭੇਦ ਆ ਗਿਆ। ਆਉਣ ਵਾਲੇ ਦਿਨਾਂ 'ਚ ਖੁਲਾਸੇ ਜ਼ਰੂਰ ਕਰਾਂਗੇ ਜੀ, ਪਰ ਮੈਂ ਇਹੀ ਬੇਨਤੀ ਕਰਦਾ ਵੀ ਆਪਣੇ ਅਦਾਰੇ ਜ਼ਰੀਏ ਐਦਾਂ ਦੀਆਂ ਸੱਚੀਆਂ ਸੁੱਚੀਆਂ ਖਬਰਾਂ ਬੋਲਣੀਆਂ ਬਹੁਤ ਜ਼ਰੂਰੀ ਆ। ਇਹ ਨੌਜਵਾਨ ਕਈ ਅਦਾਰਿਆਂ ਦੇ ਉੱਤੇ ਆਏ ਆ, ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਪ੍ਰੋਟੈਸਟ ਕਰਦਿਆਂ ਨੂੰ। ਸੋ ਹੱਥ ਜੋੜ ਕੇ ਬੇਨਤੀ ਆ, ਇਹਨਾਂ ਨੌਜਵਾਨਾਂ ਨੇ ਕੋਈ ਗੁਨਾਹ ਨਹੀਂ ਕੀਤਾ, ਇਹਨਾਂ ਨੌਜਵਾਨਾਂ ਨੇ ਮਿਹਨਤ ਕੀਤੀ ਆ, ਸੋ ਇਹ ਆਪਦੇ ਹੱਕ ਮੰਗ ਰਹੇ ਆ, ਸੋ ਇਹਨਾਂ ਦੇ ਨਾਲ ਖੜਨ ਦੀ ਲੋੜ ਆ। ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਹੋਰ ਜਾਣਕਾਰੀ ਲੈ ਕੇ ਆਵਾਂਗੇ, ਇਸ ਵਿਸ਼ੇ ਤੇ ਇੰਟਰਵਿਊ ਲੈ ਕੇ ਆਵਾਂਗੇ, ਮਾਲਕਾਂ ਤੱਕ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ, ਉਹਨਾਂ ਦਾ ਪੱਖ ਵੀ ਸੁਣਾਂਗੇ।
ਬਾਕੀ ਵੀਡੀਓ ਸ਼ੇਅਰ ਕਰਿਓ, ਲਾਈਕ ਕਮੈਂਟ ਕਰਿਓ ਜੀ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਹੋਰ ਬਹੁਤ ਵਧੀਆ ਵਧੀਆ ਕਹਾਣੀਆਂ ਸੁਣਾਵਾਂਗੇ ਜੀ, ਜਿੱਦਾਂ ਕਿ ਰੁਪਿੰਦਰ ਗਾਂਧੀ ਦੀ ਸਟੋਰੀ ਲੈ ਕੇ ਆਵਾਂਗੇ ਆਪਾਂ, ਜੋ ਫਿਲਮ ਤੋਂ ਬਿਲਕੁਲ ਹੀ ਵੱਖ ਹੋਊਗੀ। ਫਿਲਮ ਦੇ ਵਿੱਚ ਬੜਾ ਝੂਠ ਮੂਠ ਦਿਖਾਇਆ ਗਿਆ ਤੇ ਹੁਣ ਵੀ ਦਿਖਾਇਆ ਜਾਣਾਗਾ। ਜਿਵੇਂ ਮੈਂ ਅੱਜ ਥੰਬਨੇਲ ਪਾਇਆ ਵਾਈ ਕਿਲ ਮੂਸੇਵਾਲਾ, ਉਸ ਟੌਪਿਕ ਤੇ ਵੀ ਆਪਾਂ ਰਿਪੋਰਟ ਬਣਾਵਾਂਗੇ। ਤੇ ਤੁਹਾਨੂੰ ਪਤਾ ਹੀ ਆ ਵੀ ਆਪਣੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਕੋਈ ਸੁਣੀਆਂ ਸੁਣਾਈਆਂ ਨਹੀਂ ਹੁੰਦੀਆਂ, ਪੁਖਤਾ ਸਬੂਤਾਂ ਸੋਰਸਾਂ ਦੇ ਆਧਾਰ ਤੇ ਹੁੰਦੀਆਂ ਨੇ। ਬਾਕੀ ਪੌਡਕਾਸਟ ਵੀ ਜਲਦੀ ਸਟਾਰਟ ਕਰਨ ਜਾ ਰਹੇ ਹਾਂ ਜੀ। ਸਾਡੇ ਚੈਨਲ ਨੂੰ ਸਪੋਰਟ ਕਰੋ, ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਕਰਿਓ। ਤਦ ਤੱਕ ਲਈ ਧੰਨਵਾਦ। ਨਵੇਂ ਦਿਨ ਨਵੀਂ ਕਹਾਣੀ ਜਾਂ ਕੋਈ ਨਵੀਂ ਰਿਪੋਰਟ, ਨਵੀਂ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।